ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ kismat Diya kheda ਨਿਊ ਸੀਰੀਜ਼ sada Punjab ਦੀ, ਜੋ ਕਿ ਜਿਸ ਵਿੱਚ ਦੇਖਿਆ ਹੈ ਕਿ ਬਬਲੂ ਨੂੰ ਬਾਹਰ ਜਾਣ ਦਾ ਭੂਤ ਸਵਾਰ ਹੈ ਤੇ ਬਬਲੂ ਨੂੰ ਕਿਵੇਂ ਠੱਗੀ ਵੱਜਦੀ ਆ ਤੇ ਕੰਵਲ ਨੂੰ ਕਿਵੇਂ ਸਮਝ ਆਉਂਦੀ ਆ ਕਿ ਇਹ ਠੱਗੀ ਸੀ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਜਿਵੇਂ ਦੇਖਿਆ ਹੈ ਕਿ ਬਬਲੂ ਬਾਹਰ ਜਾਣ ਕਰਕੇ ਕੰਵਲ ਭਾਜੀ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ। ਉਹ ਸੋਚਦਾ ਹੈ ਕਿ ਚੱਲ ਇਹ ਵੀ ਗੱਲ ਕਰ ਲੈਣਗੇ ਤੇ ਫਿਰ ਮੈਂ ਬਾਹਰ ਚਲਾ ਹੀ ਜਾਵਾਂਗਾ। ਪਰ ਉਹ ਜਿਹੜੇ ਏਜੰਟ ਹੁੰਦੇ ਆ, ਉਹ ਆਪਣੇ ਝਾਂਸੇ ਵਿੱਚ ਕਿਵੇਂ ਲੋਕਾਂ ਨੂੰ ਲੈਂਦੇ ਆ, ਉਹਨਾਂ ਨੂੰ ਸਾਰਾ ਪਤਾ ਹੁੰਦਾ ਹੈ। ਤੇ ਇਸੇ ਤਰੀਕੇ ਨਾਲ ਵੀ ਜ਼ਿੰਦਗੀ ਵਿੱਚ ਦੇਖਿਆ ਹੋਵੇਗਾ ਕਿ ਬਹੁਤ ਜ਼ਿਆਦਾ ਮੁੰਡੇ ਏਜੰਟਾਂ ਦੇ ਝਾਂਸੇ ਵਿੱਚ ਆ ਕੇ ਤੇ ਆਪਣੇ ਘਰ ਬਰਬਾਦ ਕਰ ਚੁੱਕੇ ਆ, ਪੈਸੇ ਬਰਬਾਦ ਕਰ ਚੁੱਕੇ ਆ ਤੇ ਕਈ ਵਾਰ ਡੌਂਕੀਆਂ ਲਾਉਂਦੇ ਰਸਤੇ ਵਿੱਚ ਹੀ ਮਰ ਜਾਂਦੇ ਆ। ਸੋ ਇਸੇ ਤਰੀਕੇ ਨਾਲ ਹੁਣ ਬਬਲੂ ਵੀ ਇਹਨਾਂ ਚੀਜ਼ਾਂ 'ਚ ਫਸ ਰਿਹਾ ਹੈ ਤੇ ਕੰਵਲ ਉਸਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦਾ ਹੈ ਕਿ ਮੈਨੂੰ ਇਹ ਏਜੰਟ ਬਿਲਕੁਲ ਵਧੀਆ ਨਹੀਂ ਲੱਗਦਾ, ਕਿਉਂਕਿ ਜਿਵੇਂ ਉਹ ਇੱਕਦਮ ਕਹਿ ਰਿਹਾ ਹੈ ਕਿ ਤੇ ਤੂੰ ਕੰਵਲ ਨੂੰ ਹੀ ਵਿੱਚ ਗਵਾਹ ਪਾ ਲੈ। ਅਜੇ ਤਾਂ ਉਹ ਕੰਵਲ ਨੂੰ ਪਹਿਲੀ ਵਾਰ ਹੀ ਮਿਲਿਆ ਸੀ, ਤਾਂ ਫਿਰ ਵੀ ਉਹ ਕੰਵਲ ਨੂੰ ਗਵਾਹ ਪਾਉਣਾ ਚਾਹੁੰਦਾ ਸੀ। ਦੂਜਾ, ਜਦ ਕੰਵਲ ਨੂੰ ਇਹ ਗੱਲ ਦਾ ਯਕੀਨ ਨਹੀਂ ਹੁੰਦਾ ਕਿ ਇਹ ਸੱਚਾ ਹੈ ਜਾਂ ਝੂਠਾ, ਇਸਦੇ ਡਾਕੂਮੈਂਟ ਲੈ ਲਈਏ। ਸੋ ਜਦ ਉਹ ਡਾਕੂਮੈਂਟ ਮੰਗਦਾ ਏ ਤੇ ਅੱਗੋਂ ਫਿਰ ਉਹ ਏਜੰਟ ਉਹਨਾਂ ਨੂੰ ਟਾਲ ਮਟੋਲ ਕਰਦਾ ਹੋਇਆ ਵੀਜ਼ੇ ਵਿਖਾਉਣ ਲੱਗ ਪੈਂਦਾ ਏ ਤੇ ਇਹ ਕਹਿੰਦਾ ਏ ਕਿ ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਮੁੰਡੇ ਨੂੰ ਵੀ ਮੈਂ ਬਾਹਰ ਭੇਜਿਆ, ਫਲਾਣੇ ਨੂੰ ਵੀ ਮੈਂ ਬਾਹਰ ਭੇਜਿਆ। ਸੋ ਇਹਨਾਂ ਗੱਲਾਂ ਕਰਕੇ ਉਹ ਟਾਲ ਮਟੋਲ ਕਰ ਦਿੰਦਾ ਏ ਤੇ ਉਧਰ ਬਬਲੂ ਤੇ ਕੰਵਲ ਘਰੇ ਚਲੇ ਜਾਂਦੇ ਆ। ਸੋ ਬਬਲੂ ਤਿਆਰੀ ਕਰਨ ਲੱਗ ਪੈਂਦਾ ਏ ਤੇ ਪੈਸਿਆਂ ਦੀ ਵੀ ਤਿਆਰੀ ਕਰਨ ਲੱਗ ਪੈਂਦਾ। ਉਹ ਸੋਚਦਾ ਏ ਕਿ ਹੁਣ ਮੇਰਾ ਪੱਕਾ ਵੀਜ਼ਾ ਆ ਹੀ ਜਾਣਾ, ਕਿਉਂਕਿ ਉਹ ਉਸਦੇ ਪਿੱਛੇ ਲੱਗ ਚੁੱਕਾ ਹੈ ਤੇ ਅੱਖਾਂ ਮੀਟ ਕੇ ਉਸਦੇ ਵਿਸ਼ਵਾਸ ਕਰ ਰਿਹਾ ਹੈ। ਪਰ ਉਸਨੂੰ ਨਹੀਂ ਪਤਾ ਸੀ ਕਿ ਇਸ ਦਾ ਨਤੀਜਾ ਮਾੜਾ ਹੋਣ ਵਾਲਾ ਹੈ। ਕੰਵਲ ਨੂੰ ਸ਼ੱਕ ਜ਼ਰੂਰ ਪੈ ਰਿਹਾ ਸੀ, ਪਰ ਉਸਨੂੰ ਵੀ ਚੰਗੀ ਤਰ੍ਹਾਂ ਯਕੀਨ ਨਹੀਂ ਸੀ, ਕਿਉਂਕਿ ਉਹ ਬਬਲੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਬਬਲੂ ਅੱਗੋਂ ਕਹਿੰਦਾ ਸੀ ਕਿ ਮੈਨੂੰ ਇਹ ਸਹੀ ਲੱਗਦਾ ਹੈ, ਇਸਨੇ ਬਹੁਤ ਜ਼ਿਆਦਾ ਮੁੰਡੇ ਬਾਹਰ ਭੇਜੇ ਨੇ। ਸੋ ਜਦ ਬਬਲੂ ਬਹੁਤ ਸਾਰੇ ਪੈਸੇ ਇਕੱਠੇ ਕਰ ਲੈਂਦਾ ਏ ਤੇ ਤਿਆਰੀ ਕਰਦਾ ਹੈ ਤੇ ਉਹ ਏਜੰਟ ਬਬਲੂ ਨੂੰ ਬਾਹਰ ਭੇਜਣ ਲਈ ਤਿਆਰ ਵੀ ਹੋ ਜਾਂਦਾ ਹੈ, ਕਿਉਂਕਿ ਉਹ ਉਸਨੂੰ ਦੋ ਨੰਬਰ ਵਿੱਚ ਭੇਜ ਰਿਹਾ ਹੁੰਦਾ ਏ ਤੇ ਕੋਈ ਵੀ ਸਿੱਧੀ ਫਲੈਟ ਨਹੀਂ ਹੁੰਦੀ। ਜਿਵੇਂ ਕਿ ਅੱਜ ਕੱਲ੍ਹ ਏਜੰਟ ਝੂਠ ਬੋਲ ਦਿੰਦੇ ਆ ਕਿ ਤੁਸੀਂ ਮੈਕਸੀਕੋ ਤੋਂ ਸਿੱਧੀ ਫਲਾਈਟ ਨਾਲ ਅਮੈਰੀਕਾ ਦੇ ਅੰਦਰ ਦਾਖਲ ਹੋ ਜਾਵੋਗੇ, ਪਰ ਇਹ ਸਾਰਾ ਕੁਝ ਝੂਠ ਹੁੰਦਾ ਹੈ। ਜਦ ਉਹ ਡੋਂਕੀ ਲਾਉਂਦੇ ਆ ਤੇ ਜੰਗਲਾਂ ਵਿੱਚੋਂ ਲੰਘਦੇ ਆ ਤੇ ਕਈ ਮੁੰਡੇ ਰਸਤਿਆਂ ਵਿੱਚ ਰਹਿ ਜਾਂਦੇ ਆ। ਸੋ ਬਬਲੂ ਨਾਲ ਵੀ ਇੱਦਾਂ ਹੀ ਹੁੰਦਾ ਹੈ। ਬਬਲੂ ਪੈਸੇ ਦੇ ਕੇ ਜਦ ਚਲਾ ਜਾਂਦਾ ਏ ਤੇ ਉਸ ਤੋਂ ਬਾਅਦ ਬਬਲੂ ਨੂੰ ਪਤਾ ਲੱਗਦਾ ਹੈ ਕਿ ਕੋਈ ਵੀ ਅੱਗੋਂ ਫਲੈਟ ਨਹੀਂ ਹੈਗੀ ਤੇ ਨਾ ਹੀ ਇਹ ਏਜੰਟ ਉਸਦਾ ਫੋਨ ਚੱਕਦਾ ਹੈ। ਸੋ ਸਾਰੇ ਪੈਸੇ ਖਾ ਕੇ ਤੇ ਬਬਲੂ ਰਾਹ ਵਿੱਚ ਧੱਕੇ ਖਾਣੇ ਸ਼ੁਰੂ ਕਰ ਦਿੰਦਾ ਹੈ, ਜਿਸ ਕਰਕੇ ਕੰਵਲ ਨੂੰ ਬੜੀ ਟੈਨਸ਼ਨ ਹੁੰਦੀ ਆ। ਉਹ ਸੋਚਦਾ ਹੈ ਕਿ ਮੈਂ ਤਾਂ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਇਹ ਬਿਲਕੁਲ ਵੀ ਨਹੀਂ ਮੰਨ ਰਿਹਾ ਸੀ ਤੇ ਇਹ ਚਾਹੁੰਦਾ ਸੀ ਕਿ ਮੈਂ ਬਾਹਰ ਚਲਾ ਜਾਵਾਂ। ਹੁਣ ਇਹ ਅੱਧ ਵਿਚਕਾਰੇ ਫਸ ਚੁੱਕਾ ਏ। ਹੁਣ ਦੇਖਦੇ ਹਾਂ ਕਿ ਬਬਲੂ ਇਹਦੇ ਝਾਂਸੇ ਵਿੱਚੋਂ ਕਿਵੇਂ ਨਿਕਲਦਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।